ਖੰਨਾ ਵਿਖੇ ਫ੍ਰੀडम फाइਟਰ ਪਰਿਵਾਰਾਂ ਵਿੱਚ ਖੁਸ਼ੀ ਵੇਖਣ ਨੂੰ ਮਿਲੀ ਜਦੋਂ ਖੰਨਾ ਨਗਰ ਕੌਂਸਲ ਵੱਲੋਂ ਸਰਦਾਰ ਰਗਵੀਰ ਸਿੰਘ ਪਾਟਿਆ ਫ੍ਰੀडम फाइਟਰ ਜੀ ਦੇ ਨਾਮ ਤੇ ਮਨਜ਼ੂਰੀ ਪੱਤਰ ਮਿਲਿਆ ਇਹ ਪੱਤਰ ਮਿਲਣ ਤੇ ਖੰਨਾ ਦੇ ਆਜ਼ਾਦੀ ਗੁਲਾਟੀਆ ਦੇ ਪਰਿਵਾਰਕ ਮੈਂਬਰਾਂ ਨੇ ਪ੍ਰੈਸ ਕਾਨਫਰੰਸ ਨਹੀਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੰਨਾ ਤੋਂ ਵਿਧਾਇਕ ਤਰਨੂਪ੍ਰੀਤ ਸਿੰਘ ਸੌਂਦ ਨਗਰ ਕੌਂਸਲ ਖੰਨਾ ਦੇ ਕਾਰਜ ਸாதਕ ਅਫਸਰ ਦਾ ਇਸ ਕਾਰਜ ਲਈ ਧੰਨਵਾਦ ਕੀਤਾ ਅਤੇ ਕਿਹਾ ਕਿ ਇਸ ਸ਼ਲਾਘਾਯੋਗ ਕਦਮ ਨਾਲ ਦੇਸ਼ ਦੀ ਆਜ਼ਾਦੀ ਵਿੱਚ ਯੋਗਦਾਨ ਪਾਉਣ ਵਾਲੇ ਆਜ਼ਾਦੀ ਗੁਲਾਟੀਆਂ ਨੂੰ ਯਾਦ ਕਰਕੇ ਪੰਜਾਬ ਸਰਕਾਰ ਅਤੇ ਨਗਰ ਕੌਂਸਲ ਖੰਨਾ ਵਧਾਈ ਦੇ ਪਾਤਰ ਹਨ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਮੂਹੀ ਪ੍ਰੈਸ ਵਾਲਿਆਂ ਦਾ ਵੀਰਾਂ ਦਾ ਜਿਹੜੇ ਕਿ ਅੱਜ ਚੇਚੇ ਤੌਰ ਤੇ ਸਾਡੇ ਫ੍ਰੀडम फाइਟਰ ਦਫ਼ਤਰ ਤੇ ਪੁੱਜੇ ਨੇ ਇੱਥੇ ਆਏ ਦੇ ਮੈਂ ਧੰਨਵਾਦ ਕਰਦਾ ਤੇ ਉੱਥੇ ਆਪ ਜੀ ਨੂੰ ਦੱਸਣਾ ਚਾਹਨਾ ਪੰਜਾਬ ਸਰਕਾਰ ਦਾ ਵਿਸ਼ੇਸ਼ ਤੌਰ ਤੇ ਸੀਐਮ ਸਾਹਿਬ ਸੱਭਗਵਨ ਸਿੰਘ ਮਾਨ ਜੀ ਜਿਹੜੇ ਕਿ ਸ਼ਹੀਦਾਂ ਦੇ ਸੁਪਨੇ ਨੂੰ ਸਰਕਾਰ ਲੈ ਕੇ ਬਣਾਈ ਆ ਜਿਨ੍ਹਾਂ ਨੇ ਤੇ ਸ਼ਹੀਦਾਂ ਦੇ ਉੱਚੇ ਮੰਡੀ ਨਾਲ ਚੱਲਦੇ ਨੇ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਫ੍ਰੀडम फाइਟਰ ਮਨਿਸਟਰ ਜੁੜੇ ਮਾਜਰਾ ਜੀ ਦਾ ਤੇ ਵਿਸ਼ੇਸ਼ ਧੰਨਵਾਦ ਸਾਡੇ ਖੰਨੇ ਸਾਡੇ ਐਮਐਲਏ ਸਤਨਪ੍ਰੀਤ ਸਿੰਘ ਯੋ ਕਿ ਸਾਡੇ ਕਟਾਇਕ ਨੇ ਤਰਮਪ੍ਰੀਤ ਸਿੰਘ ਸੌਂਝੀ ਉਹਨਾਂ ਦਾ ਧੰਨਵਾਦ ਵਿਸ਼ੇਸ਼ ਧੰਨਵਾਦ ਸਾਡੇ ਕਮਲਜੀਤ ਸਿੰਘ ਲੱੱਡੜ ਜੀ ਜਿਹੜੇ ਕਿ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਸਾਚ ਚਰਨਜੀਤ ਸਿੰਘ ਜੀ ਈਓ ਸਾਹਿਬ ਤੇ ਨਾਲ ਹੀ ਧੰਨਵਾਦ ਸਮੁੱਚੇ ਕਾਉਂਸਲਰ ਸਹਿਬਾਨ ਦਾ ਖੰਨੇਰੇ ਕਾਉਂਸਲਰ ਸਹਿਬਾਨ ਦਾ ਵਿਸ਼ੇਸ਼ ਧੰਨਵਾਦ ਹੈ ਕਿਉਂਕਿ ਉਹਨਾਂ ਦੇ ਨਾਲ ਜਦੋਂ ਮਤਾ ਆਇਆ ਸੀ ਤਾਂ ਸਾਰੇ ਕਾਉਂਸਲਰ ਸਹਿਬਾਨ ਨੇ ਇੱਕ ਆਵਾਜ਼ ਚ ਮਤਾ ਪਾਸ ਕੀਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਡੇ ਦਾਦਾ ਜੀ ਸਰ ਅਕਬੀਰ ਸਿੰਘ ਭਾਟਿਆ ਜੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿਵਨਨਾ ਫਰਮਾਨ ਸ ਸਜ਼ਾ ਕੱਟੀ ਆ ਤੇ ਨਾਲ ਹੀ ਪੰਜਾਬੀ ਸੂਬੇ ਮੋਰਚੇ ਤੇ ਵੀ ਉਹਨਾਂ ਨੇ ਸਜ਼ਾ ਕੱਟੀਆਂ ਨੇ ਤੇ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਨੇ ਨਗਰ ਕੌਂਸਲ ਨੇ ਮਾਨ ਦਿੰਦਿਆ ਹੋਇਆ ਜਿਹੜੀ ਸਾਡੇ ਖੰਨੇ ਦੀ ਪ੍ਰਮੁੱਖ ਸੜਕ ਸੀ ਨਗਰ ਕੌਂਸਲ ਦੀ ਜਿਹੜੀ ਸੜਕ ਹਦੂਦ ਦੇ ਅੰਦਰ ਪੈਂਦੀ ਸੀਗੀ ਸ਼ਮਸ਼ਾਨ ਘਾਟ ਰੋਡ ਜਿਹਦਾ ਕੋਈ ਨਾਮ ਨਹੀਂ ਸੀ ਸ਼ਮਸ਼ਾਨ ਘਾਟ ਰੋਡ ਨਾਲ ਹੀ ਵਜਦਾ ਸੀ ਅੱਜ ਉਹਦਾ ਨਾਮ ਇਹਨਾਂ ਨੇ ਜੋ ਮੈਨੂੰ ਚਿੱਠੀ ਪੱਤਰ ਜਾਰੀ ਵੀ ਹੋਇਆ ਚਿੱਠੀ ਪੱਤਰ ਪ੍ਰਮਾਣਿਕੀ ਦਾ ਜਾਰੀ ਹੋ ਗਿਆ ਤੇ ਉਹਨਾਂ ਨੇ ਦੱਸਿਆ ਕਿ ਇਸ ਸੜਕ ਦੀ ਜਿਹੜੀ ਮਨਜ਼ੂਰੀ ਆਜੂ ਨੂੰ ਪ੍ਰਮਾਣਿਕੀ ਦਿੱਤੀ ਜਾਂਦੀ ਹੈ ਇਸ ਸੜਕ ਦਾ ਨਾਮ ਜੋ ਹੈਗਾ ਸਤਾਰਿਕ ਵੀਰ ਸਿੰਘ ਪਾਰਕ ਆ ਫਰੀडम फाइਟਰ ਸ਼ਮਸ਼ਾਨ ਘਾਟ ਰੋ ਸਿੱਖਿਆ ਮਾਰਗ ਨਾਮ ਦੇ ਤੌਰ ਤੇ ਜਾਨਿਆ ਜਾਏਗਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਸਮੂਹ ਦੇ ਪੱਤਰਕਾਰ ਭਾਈ ਚਰਨਦਾ ਜਿਨ੍ਹਾਂ ਦਾ ਹੀ ਦੱਸਣਾ ਚਾਹਨੇ ਆ ਤੇ ਇਹ ਵੀ ਗੱਲ ਦੱਸਣਾ ਚਾਹਨੇ ਆ ਜਲਦੀ ਹੀ ਸੜਕ ਦਾ ਉਦਘਾਟਨ ਕੀਤਾ ਜਾਏਗਾ ਜਿਹਦੇ ਵਿੱਚ ਅਸੀਂ ਮੰਤਰੀ ਸਾਹਿਬ ਜੋੜਾ ਮੱਜਾ ਸਾਹਿਬ ਜੀ ਨੂੰ ਬੁਲਾਵਾਂਗੇ ਤੇ ਸਾਡੇ ਖੰਨੇ ਦੇ ਐਮ ਐਲ ਏ ਸਾਹਿਬ ਕਰਨਪ੍ਰੀਤ ਸਿੰਘ ਸੋਹਣ ਜੀ ਜਿਹੜਾ ਉਦਘਾਟਨ ਵੀ ਕਰਨਗੇ ਸੜਕ ਦਾ ਉਹਨਾਂ ਦੇ ਨਾਮ ਦਾ ਵੀ ਪੱਥਰ ਵੀ ਲਗਾਵਾਂਗੇ ਕਮਲਜੀਤ ਸਿੰਘ ਲੱਧੜੀ ਸਾਡੇ ਪ੍ਰਧਾਨ ਸਾਹਿਬ ਹੈ ਨਗਰ ਕੌਂਸਲ ਕੁੰਡਾ ਅਸੀਂ ਇੱਥੇ ਪੱਥ ਤੇ ਨਾਲ ਹੀ ਜਿੰਨੇ ਹੋਰ ਜਥੇਬੰਦੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਸੇਵਾ ਸੁਸਾਇਟੀਆਂ ਨੇ ਉਹਨਾਂ ਨੂੰ ਬੁਲਾ ਕੇ ਇੱਥੇ ਸਨਮਾਨ ਵੀ ਕਰਾਂਗੇ ਤੇ ਉਦੋਂ ਇਹ ਜੋ ਕਿ ਬਹੁਤ ਜਲਦੀ ਸਮਾਜ ਚ ਰੱਖਿਆ ਜਾਏਗਾ ਐਮਐਲਏ ਸਾਹਿਬ ਤੋਂ ਟਾਈਮ ਲਵਾ ਕੇ ਸੜਕ ਦਾ ਉਦਘਾਟਨ ਕਰਨ ਲਈ ਤੇ ਜਦੋਂ ਵੀ ਉਹ ਟਾਈਮ ਦਿੰਦੇ ਨੇ ਤੇ ਇੱਥੇ ਪੱਥਰ لگا ਕੇ ਤੇ ਇੱਕ ਵੱਡਾ ਫੰਕਸ਼ਨ ਇੱਥੇ ਕੀਤਾ ਜਾਏਗਾ ਉਹਦੇ ਰਾਹੀਂ ਅਸੀਂ ਇਹ ਸੜਕ ਦਾ ਉਸ ਦਿਨ ਤੋਂ ਅਸੀਂ ਇਹਨਾਂ ਕਰਾਂਗੇ ਤੇ ਜਿੱਦਾਂ ਕਿ ਆਜ਼ਾਦੀ ਨੂੰ तकरीबन ਹੁਣ 77 ਸਾਲ ਦੇ ਲਗਭਗ ਹੋ ਚੁੱਕੇ ਨੇ ਕੁਝ ਐਸੇ ਪਰਿਵਾਰ ਵੀ ਨੇ ਕੁਝ ਐਸੇ ਸ਼ਹੀਦ ਵੀ ਨੇ ਜਿਨ੍ਹਾਂ ਨੂੰ ਅਜੇ ਤੱਕ ਬਣਦਾ ਮਾਨ ਸਨਮਾਨ ਸਰਕਾਰ ਵੱਲੋਂ ਨਹੀਂ ਮਿਲਿਆ ਕੁਝ ਹੈ ਉਹਨਾਂ ਦੇ ਵੀ ਕੋਈ ਸੰਘਰਸ਼ ਚੱਲ ਰਿਹਾ ਹੈ ਬਿਲਕੁਲ ਜਿਹੜੀ ਸਾਡੀ ਜਥੇਬੰਦੀ ਹੈ ਜਿਹੜੇ ਸਾਡੇ ਬੈਠੇ ਆ ਫ੍ਰੀडम फाइਟਰ ਪਰਿਵਾਰ ਜੇ ਸਾਨੂੰ ਕੋਈ ਪਤਾ ਲੱਗਦਾ ਕਿ ਜਿਹਨੇ ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਪਾਇਆ ਹੈ ਤੇ ਉਹ ਫ੍ਰੀडम फाइਟਰ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਸਾਡੇ ਨੂੰ ਜਦੋਂ ਸੰਪਰਕ ਕਰਦੇ ਨੇ ਤੇ ਅਸੀਂ ਉਹਨਾਂ ਲਈ ਸਰਕਾਰ ਦੇ ਕੋਲ ਉਹਨੇ ਜਾ ਕੇ ਮੰਗ ਵੀ ਠਾਣਨੇ ਆ ਤੇ ਜਨਾ ਤਨ ਦੀ ਕੋਈ ਵੀ ਮੰਗ ਹੁੰਦੀ ਹੈ ਕੋਈ ਜਿਹੜੇ ਦਰਪੇਸ਼ ਮੁਸ਼ਕਲਾ ਹੁੰਦੀਆਂ ਆ ਉਹ ਅਸੀਂ ਉਹਨਾਂ ਕੋਲ ਜਾ ਕੇ ਸਰਕਾਰ ਕੋਲੋਂ ਹੱਲ ਵੀ ਕਰਾਣੇ ਆ ਤੇ ਜੇ ਕੋਈ ਐਦਾਂ ਦਾ ਕੋਈ ਪਰਿਵਾਰ ਹੋਵੇ ਤੇ ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦਾ ਆ ਵੀ ਉਹਦੇ ਲਈ ਹੱਲ ਕਰਨ ਲਈ ਸਾਡੀ ਸਾਰੀ ਟੀਮ ਬੈਠੀ ਆ ਤੁਸੀਂ ਦੇਖਦੇ ਹੋ ਸਾਡੇ ਫ੍ਰੀडम ਕਿਉਂਕਿ ਸਾਡਾ ਸੰਗਠਨ ਜਿਹੜਾ ਕੰਮ ਇਹ ਜੰਗਲਾਂ ਤੇ ਹੀ ਕਰ ਰਿਹਾ ਤੇ ਪਿੱਛੇ ਹੁਣ ਸਾਨੂੰ ਚਿੱਠੀ ਹੋਰ ਵੀ ਜਾ ਰਹੀ ਹੈ ਬੀਡੀਪੀ ਕੋ ਕਿ ਪਿਛਲੇ 15 ਅਗਸਤ ਨੂੰ ਅ ਪੱਥਰ ਲਗਾਏ ਗਏ ਸੀ ਹਰੇਕ ਸ਼ਹਿਰ ਦੇ ਵਿੱਚ ਜਿੰਨੇ ਵੀ ਸ਼ਹੀਦ ਹੋਏ ਨੇ ਜਾਂ ਜਿਹੜਾ ਬਾਈਟਰ ਨੇ ਉਹਨਾਂ ਦੀ ਯਾਦ ਦੇ ਵਿੱਚ ਨਗਰ ਕੌਂਸਲ ਚ ਪੰਚਾਇਤਾਂ ਦੇ ਵਿੱਚ ਪੱਥਰ ਲਗਾਏ ਗਏ ਸੀ ਉਹਨਾਂ ਦੇ ਨਾਮ ਦੇ ਯਾਦਗਾਰੀ ਤੇ ਕੁਝ ਸਾਡੇ ਸ਼ਹਿਰ ਦੇ ਮੈਂਬਰ ਸਾਬਾਨ ਦੇ ਰਹਿ ਗਏ ਉਹਦੇ ਲਈ ਅਸੀਂ ਨਗਰ ਕੌਂਸਲ ਲਿਖ ਕੇ ਵੀ ਦਿੱਤਾ ਵੀ ਉਹਨਾਂ ਦੇ ਨਾਮ ਵੀ ਉਹਨਾਂ ਤੇ ਪਾਏ ਜਾਣ ਤੇ ਸਾਡੇ ਪਿੰਡਾਂ ਵਾਲੇ ਬੈਠੇ ਨੇ ਬੀਡੀਪੀ ਸਾਹਿਬ ਵੀ ਤੁਹਾਨੂੰ ਚਿੱਠੀ ਜਾਰੀ ਹੋ ਗਈ ਉਹਨਾਂ ਨੇ ਸੈਕਟਰੀ ਸਾਹਿਬਾਨ ਨੂੰ ਆਰਡਰ ਕਰ ਦਿੱਤੇ ਨੇ ਵੀ ਪਿੰਡਾਂ ਤੇ ਜਾ ਕੇ ਵੀ ਉਹਨਾਂ ਦੇ ਨਾਮ ਦੇ ਪੱਥਰ ਲਗਾਏ ਜਾਣ ਅਗਰ ਕੋਈ ਹੋਰ ਵੀ ਰਹਿੰਦਾ ਤਾਂ ਅਸੀਂ ਉਹਦੇ ਲਈ ਵੀ ਯਾਨੀ ਜਾਣ ਨੂੰ ਤਿਆਰ ਬੈਠੇ ਹਾਂ ਭਾਜੀ ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਕਿ ਸਰਦਾਰ ਰਗਵੀਰ ਸਿੰਘ ਜੀ ਦੇ ਨਾਮ ਤੇ ਇਸ ਰੋਡ ਨੂੰ ਸ਼ਹੀਦ ਸਰਦਾਰ ਰਗਵੀਰ ਸਿੰਘ ਰੋਡ ਵਜੋਂ ਜਾਣਿਆ ਜਾਊਗਾ ਕਿੰਨਾ ਤਾਂ ਮਾਣ ਮਹਿਸੂਸ ਹੋ ਰਿਹਾ ਕਿ ਬੜੀ ਵੱਡੀ ਇੱਕ ਕਹਾਣੀ ਬਣਦੀ ਆ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮਾਣ ਦੇ ਪਾਤਰ ਜੋ ਹੈਗੇ ਸਾਡੇ ਸ਼ਹਿਰ ਨਿਵਾਸੀ ਨੇ ਪੂਰਾ ਖੰਨਾ ਸ਼ਹਿਰ ਜਿੱਥੋਂ ਦੇ ਵਸਨੀਕ ਤੇ ਜਿੱਥੋਂ ਦੇ ਇੱਟੇ ਮਸ਼ਹੂਰ ਜੋ ਫਰੀਡਮ ਫਾਈਟਰ ਸਰਦਾਰ ਅਗਵਿਰ ਸਿੰਘ ਦੀ ਪਾਰਟੀ ਸਾਹਿਬ ਹੋਈ ਲਈ ਜਿਨ੍ਹਾਂ ਨੇ ਆਜ਼ਾਦੀ ਦੀ ਲਹਿਰ ਦੇ ਵਿੱਚ ਸਿਵਲ ਨਾਫਰਮਾਨੀ ਡਿਸੋਬੀਡੀਅੰਸ ਮੂਵਮੈਂਟ 'ਚ ਆਪਣਾ ਯੋਗਦਾਨ ਦਿੱਤਾ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਉਹਨਾਂ ਨੇ ਯਾਤਨਾਵਾਂ ਕੱਟੀਆਂ ਉਸ ਤੋਂ ਬਾਅਦ ਪੰਜਾਬੀ ਸੂਬਾ ਮੋਚੇ ਵੀ ਉਹਨੇ ਇਹਨਾਂ ਦੇ ਸਰ ਕਰਿਆ ਔਰ ਇਸ ਦੇ ਲਾਭ ਹੀ ਜੋ ਉਹਨਾਂ ਨੇ ਪੀੜੀਦਰ ਪੀੜੀ ਜੋ ਆਪਣੇ ਪਰਿਵਾਰ ਨੂੰ ਗੁਰਤੀ ਦਿੱਤੀ ਕੁਰਬਾਨੀਆਂ ਦੀ ਸਮਾਜ ਸੇਵਾ ਦੇ ਲਈ ਲੋਕ ਭਲਾਈ ਦੇ ਲਈ ਉਹਦੇ ਉੱਤੇ ਸੀਨੇ ਪਰ ਸੀਨੇ ਚੱਲਦੇ ਹੋਏ ਉਹਨਾਂ ਦੇ ਪੋਤੇ ਸਰਦਾਰ ਹਰਜੀਤ ਸਿੰਘ ਦੀ ਪਾਰਟੀ ਆ ਜੋ ਕਿ ਫ੍ਰੀडम फाइਟਰ ਵੈਲਫੇਅਰ ਫੈਮਲੀ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਵੀ ਨੇ ਤੇ ਬਤੌਰ ਜਨਰਲ ਖਤਰ ਆਪ ਜੀ ਨੂੰ ਦੱਸਦੇ ਹੋਏ ਇਲਾਕਾ ਨਿਵਾਸੀਆਂ ਨੂੰ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਜੋ ਸਾਡੇ ਖੰਡਾ ਸ਼ਹਿਰ ਦੀ ਇਕਲੋਤੀ ਸ਼ਮਸ਼ਾਨ ਘਰ ਰੋਡ ਸੀ ਔਰ ਜਿਸ ਨੂੰ ਪਹਿਲਾਂ ਸਿੱਖਿਆ ਮਾਰਗ ਦੇ ਨਾਮ ਨਾਲ ਵੀ ਜਾਣਦੇ ਸੀ ਉਸ ਰੋਡ ਨੂੰ ਜੋ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਪੱਤਰ ਨੰਬਰ 561 ਤੇ ਮਿਊਨਿਸਪਲ ਕਮੇਟੀ ਨੂੰ ਜਾਰੀ ਕੀਤੇ ਗਏ ਜੋ ਹੁਕਮਾਂ ਦੇ ਅਨੁਸਾਰ ਉਸ ਸੜਕ ਦਾ ਨਾਮ ਬਦਲ ਕੇ ਸਰਦਾਰ ਅਗਵੇ ਸਿੰਘ ਦੀ ਪਾਰਟੀ ਆ ਫਰੀडम फाइਟਰ ਯਾਦਗਾਰੀ ਰੋਡ ਰੱਖਿਆ ਗਿਆ ਹੈ ਸੋ ਇਸ ਜੋ ਰੋਡ ਦਾ ਨਾਮ ਨਾਲ ਰੱਖਣ ਦੇ ਨਾਲ ਕੁਝ ਫਾਇਦੇ ਹੋਣਗੇ ਸਾਡੇ ਸ਼ਹਿਰ ਨੂੰ ਉਹ ਇਸ ਤਰੀਕੇ ਨਾਲ ਕਿਉਂਕਿ ਸਾਡੇ ਇਸ ਰੋਡ ਦੇ ਉੱਤੇ ਚਾਰ ਵੱਡੇ ਸਕੂਲ ਨੇ ਜਿੱਥੇ ਕਿ ਲਗਭਗ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚੇ ਪੜ੍ਹਦੇ ਨੇ ਆਪਣੇ ਉਜਵਲ ਭਵਿੱਖ ਦੇ ਲਈ ਆਉਂਦੇ ਨੇ ਤਾਂ ਜਦੋਂ ਵੀ ਉਹ ਇਸ ਰੋਡ ਤੋਂ ਲੰਘਿਆ ਕਰਨਗੇ ਉਹਨਾਂ ਦੇ ਪੇਰੈਂਟਸ ਲੰਘਿਆ ਕਰਨਗੇ ਜਾਓ ਜਦੋਂ ਤਰੱਕੀ ਕਰਕੇ ਵੱਡੀਆਂ ਸੀਟਾਂ ਦੇ ਉੱਤੇ ਅਫਸਰ ਬਣ ਕੇ ਬੈਠਣਗੇ ਤਾਂ ਉਹ ਯਾਦ ਕਰਨਗੇ ਵੀ ਜਿਸ ਰੋਡ ਦੇ ਉੱਤੋਂ ਗੁਜ਼ਰ ਕੇ ਉਹ ਪੜ੍ਹਾਈ ਕਰਨ ਜਾਂਦੇ ਸੀ ਉਹ ਸ਼ਹੀਦਾਂ ਦੇ ਨਾਮ ਨਾਲ ਜਾਣੀ ਜਾਂਦੀ ਰੋਡ ਸੀ ਔਰ ਦੂਸਰਾ ਜਿਵੇਂ ਕਿ ਸ਼ਮਸ਼ਾਨ ਘਾੜ ਚ ਪੂਰੇ ਵਰਲਡ ਚੋਂ ਜਾਂ ਕਿਸੇ ਹੋਰ ਪਾਸੇ ਤੋਂ ਗਮੀ ਦੇ ਮੌਕੇ ਦੇ ਵਿੱਚ ਮਸ਼ਰੂਫ ਹੋਣ ਲਈ ਰਿਸ਼ਤੇਦਾਰ ਦੋ ਸੱਜਣ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਇਹ ਇਲਾਕੇ ਦੇ ਬਾਰੇ ਜਾਣਕਾਰੀ ਹੋਊਗੀ ਕਿ ਖੰਨਾ ਸ਼ਹਿਰ ਜਿੱਥੇ ਸ਼ਹੀਦਾਂ ਦੀ ਧਰਤੀ ਵੀ ਆ ਗੁਰੂਆਂ ਪੀਰਾਂ ਦੀ ਪੈਗੰਬਰਾਂ ਦੀ ਧਰਤੀ ਵੀ ਆ ਇਸ ਇਲਾਕੇ ਦਾ ਪੁਰਾਣਾ ਇਤਿਹਾਸ ਵੀ ਆ ਤੇ ਉੱਥੇ ਸਾਡੇ ਸਤਿਕਾਰਯੋਗ ਸਰਦਾਰ ਰਗਵੀਰ ਸਿੰਘੀ ਪਾਰਟੀ ਆ ਫਰੀडम फाइਟਰ ਨੂੰ ਵੀ ਯਾਦ ਰੱਖਿਆ ਜਾਊਗਾ ਸੋ ਜਲਦੀ ਇਸ ਦਾ ਸੜਕ ਦਾ ਉਦਘਾਟਨ ਕਰਨ ਜਾ ਰਹੇ ਆ ਉਸੇ ਬਾਰੇ ਇਸ ਤੁਹਾਨੂੰ ਜਲਦੀ ਜਾਣਕਾਰੀ